ਮਾਂ ਬੋਲੀ NEWS ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਜੀਤੇਸ਼ ਜੌਲੀ। ਜੀ ਹਾਂ, ਗੱਲ ਕਰੀਏ ਤਾਂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜੋ ਘਟਨਾ ਹੁੰਦੀ ਹੈ, ਉਸ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਰੋਸ ਹੈ ਜੋ ਦੇਖਣ ਨੂੰ ਮਿਲ ਰਿਹਾ ਹੈ। ਅਤੇ ਉੱਥੇ ਹੀ ਗੱਲ ਕੀਤੀ ਜਾਵੇ ਪਟਿਆਲੇ ਦੀ, ਤਾਂ ਪਟਿਆਲੇ ਦੇ ਵਿੱਚ ਵੀ ਵੱਖ-ਵੱਖ ਜਥੇਬੰਦੀਆਂ ਵੱਲੋਂ ਇਸ ਘਟਨਾ ਦਾ ਹੈ ਜੋ ਰੋਸ ਹੈ ਪ੍ਰਗਟ ਕੀਤਾ ਗਿਆ। ਤੇ ਉੱਥੇ ਹੀ ਗੱਲ ਕਰੀਏ ਤਾਂ ਬੀਜੇਪੀ ਦੀ ਪਟਿਆਲਾ ਇਕਾਈ ਵੱਲੋਂ ਬੀਬਾ ਜੈਂਦਰ ਕੌਰ ਦੀ ਅਗਵਾਈ ਦੇ ਵਿੱਚ ਰੋਸ ਮਾਰਚ ਹੈ ਜੋ ਕੀਤਾ ਗਿਆ। ਉਹਨਾਂ ਵੱਲੋਂ ਮੀਡੀਆ ਨਾਲ ਗੱਲਬਾਤ ਦੌਰਾਨ ਦੱਸਿਆ ਗਿਆ ਕਿ ਉਹਨਾਂ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਪੂਰਨ ਤੌਰ ਤੇ ਵਿਸ਼ਵਾਸ ਹੈ ਕਿ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇਣ ਵਾਲੇ ਲੋਕਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ ਤੇ ਸਖਤ ਤੋਂ ਸਖਤ ਐਕਸ਼ਨ ਹੈ ਜੋ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਲਿੱਤਾ ਜਾਵੇਗਾ।
ਅਸੀਂ ਜੀ ਅੱਜ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਜੋ ਕੱਲ ਵਾਰਦਾਤ ਵਾਪਰੀ ਹੈ ਪਹਿਲਗਾਮ ਵਿੱਚ, ਜਿੱਥੇ ਆਤੰਕਵਾਦੀਆਂ ਨੇ ਸਾਡੇ 26 ਦੇਸ਼ ਵਾਸੀਆਂ ਨੂੰ ਗੋਲੀ ਮਾਰੀ ਹੈਗੀ ਹੈ ਔਰ ਮੈਂ ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਨਾ ਚਾਹੁੰਦੀ ਹਾਂ। ਔਰ ਮੈਨੂੰ ਪਤਾ ਹੈਗਾ ਕਿ ਸਾਡੇ ਪ੍ਰਧਾਨ ਮੰਤਰੀ ਜੀ ਔਰ ਸਾਡੇ ਗ੍ਰਹਿ ਮੰਤਰੀ ਜਿਹੜੇ ਕੱਲ ਦੇ ਉੱਥੇ ਬੈਠੇ ਹੋਏ ਨੇ ਸ਼੍ਰੀਨਗਰ, ਔਰ ਅੱਜ ਉੱਥੇ ਪਹਿਲਗਾਮ ਵੀ ਗਏ ਸੀਗੇ ਔਰ ਸਾਡੇ ਪ੍ਰਧਾਨ ਮੰਤਰੀ ਵਾਪਸ ਇੰਡੀਆ ਆ ਗਏ ਨੇ। ਅੱਜ ਉਹਨਾਂ ਦੀ ਮੀਟਿੰਗ ਹੈਗੀ ਹੈ ਔਰ ਸਖਤ ਤੋਂ ਸਖਤ ਐਕਸ਼ਨ ਉਹ ਲੈਣਗੇ ਔਰ ਸਾਡੇ ਦੇਸ਼ ਵਾਸੀਆਂ ਦਾ ਬਦਲਾ ਲੈਣਗੇ।
ਮੈਮ, ਕਿੱਥੇ ਨਾ ਕਿੱਥੇ ਲੱਗਦਾ ਨਹੀਂ ਵੀ ਦੇਸ਼ ਦੇ ਵਿੱਚ ਜਿਹੜੀਆਂ ਏਜੰਸੀਆਂ ਉਹ ਇਸ ਕੰਮ ਨੂੰ ਫੇਲ ਹੋ ਗਈਆਂ ਜੀ, ਜਿਹੜਾ ਇੰਨਾ ਵੱਡਾ ਹੋ ਗਿਆ ਹਾਦਸਾ, ਏਜੰਸੀਆਂ ਫੇਲ ਹੋਈਆਂ ਦੇਸ਼ ਦੀਆਂ?
ਦੇਖੋ, ਮੈਂ ਇਹ ਨਹੀਂ ਕਹਿ ਸਕਦੀ। ਮੈਂ ਜੋ ਸੁਣਿਆ ਹੈਗਾ ਅਸੀਂ ਕਿ ਕੱਲ ਜਦੋਂ ਸਾਰੇ ਘੁੰਮ ਰਹੇ ਸੀਗੇ, ਉੱਥੇ ਚਾਰ ਜਾਂ ਤਿੰਨ ਜਾਂ ਚਾਰ ਬੰਦੇ ਆਤੰਕਵਾਦੀ ਪਹਾੜਾਂ ਤੋਂ ਨੀਚੇ ਉਤਰੇ ਔਰ ਉਹਨਾਂ ਨੇ ਆ ਕੇ ਉੱਥੇ ਗੋਲੀਆਂ ਮਾਰੀਆਂ ਨੇ। ਜੋ ਏਜੰਸੀਆਂ ਆਪਣਾ ਪੂਰਾ ਕੰਮ ਕਰ ਰਹੀਆਂ ਨੇ ਔਰ ਤੁਹਾਨੂੰ ਇਸ ਦਾ ਪੂਰਾ ਜੋ ਹੈ ਤੁਹਾਡੇ ਸਾਹਮਣੇ ਕੱਲ ਪਰਸੋਂ ਤੱਕ ਆ
ਜੀ, ਪੰਜਾਬ ਦਾ ਮਾਹੌਲ ਕਰੀਏ, ਪੰਜਾਬ ਦੇ ਵਿੱਚ ਵੀ ਲਾਅ ਐਂਡ ਆਰਡਰ ਦੀ ਸਥਿਤੀ ਇਦਾਂ ਹੀ ਲੱਗ ਰਹੀ ਹੈ।
ਦੇਖੋ ਜੀ, ਪੰਜਾਬ ਦਾ ਹਾਲ ਮਾੜਾ ਹੀ ਹੈ, ਤੁਸੀਂ ਵੀ ਜਾਣਦੇ ਹੋ। ਗ੍ਰੇਨੇਡ ਸਿੱਟੇ ਜਾ ਰਹੇ ਨੇ, ਕਤਲ ਹੋਈ ਜਾ ਰਹੇ ਨੇ, ਤੋ ਹਾਈ ਅਲਰਟ ਤਾਂ ਹੋਣਾ ਹੀ ਚਾਹੀਦਾ ਹੈ। ਅਸੀਂ ਸਟੇਟ ਬਾਰਡਰ ਹੈ, ਬਾਰਡਰ ਸਟੇਟ ਹੈਗੇ ਆਪਾਂ ਔਰ ਆਪਾਂ ਨੂੰ ਬਿਲਕੁਲ ਕੋਈ ਇੱਥੇ ਸੇਫ ਨਹੀਂ ਫੀਲ ਕਰ ਰਿਹਾ।
ਮੈਮ, ਕਿਵੇਂ ਵੇਖਦੇ ਹੋ ਕਿ ਬਿਕਰਮ ਸਿੰਘ ਮਜੀਠੀਆ ਨੇ ਵੀ ਸਵਾਲ ਚੱਕੇ ਨੇ ਕਿ ਅੰਮ੍ਰਿਤਪਾਲ ਦੇ ਸਾਥੀ ਕਈ, ਜਿਹਦੇ ਵਿੱਚ ਬੀਜੇਪੀ ਦੇ ਆਗੂ ਵੀ ਹੈ, ਰਵਨੀਤ ਸਿੰਘ ਬਿੱਟੂ ਹੋ ਗਏ, ਬਿਕਰਮ ਸਿੰਘ ਮਜੀਠੀਆ ਹੋ ਗਏ, ਇਹਨਾਂ ਨੂੰ ਮਾਰਨ ਦੀ ਪਲੈਨਿੰਗ ਕਰ ਰਹੇ ਨੇ। ਤੁਸੀਂ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਸਰਕਾਰ ਦਾ ਰੋਲ ਕਿਵੇਂ ਦਾ ਹੈਗਾ?
ਦੇਖੋ, ਇਹ ਸਰਕਾਰ ਦਾ ਰੋਲ, ਉਹਨਾਂ ਨੇ ਤਾਂ ਹੀ ਡਿਟੈਂਸ਼ਨ ਦਿੱਤੀ ਹੈ ਹੋਰ ਇੱਕ ਸਾਲ ਵਾਸਤੇ ਅੰਮ੍ਰਿਤਪਾਲ ਜੀ ਨੂੰ ਔਰ ਗ੍ਰਹਿ ਮੰਤਰੀ ਜੀ ਨੂੰ, ਬਿੱਟੂ ਜੀ ਨੂੰ ਔਰ ਬਿਕਰਮ ਮਜੀਠੀਆ ਨੂੰ, ਸਾਰਿਆਂ ਨੂੰ ਇਹ ਉਹ ਜਿਹੜਾ ਕਸੈਟ ਨਿਕਲਿਆ ਸੀਗਾ ਸੀਡੀ, ਉਹਦੇ ਵਿੱਚ ਧਮਕੀਆਂ ਦਿੱਤੀਆਂ ਕਿ ਇਹਨਾਂ ਨੂੰ ਉਹ ਆਪਸ ਵਿੱਚ ਗੱਲ ਕਰ ਰਹੇ ਸੀ ਕਿ ਮਾਰਨਗੇ, ਤਾਂ ਉਹਦੇ ਵਿੱਚ ਸਖਤ ਕਾਰਵਾਈ ਹੋ ਰਹੀ ਹੈ।
ਲੱਗਦਾ ਹੈ ਕਿ ਪੰਜਾਬ ਸਰਕਾਰ ਉੱਤੇ ਉਸ ਤਰੀਕੇ ਦੀ ਸਖਤੀ ਜਾਂ ਕਾਰਵਾਈ ਕਰ ਰਹੀ ਹੈਗੀ ਹੈ, ਕਿਉਂਕਿ ਕਈ ਸਾਰੇ ਲੀਡਰਾਂ ਦੀ ਕਈ ਵਾਰ ਅੱਜ
ਗ੍ਰਹਿ ਮੰਤਰੀ ਦਾ ਵੀ ਨਾਮ ਆ ਰਿਹਾ ਸੀ।
ਸਿਕਿਉਰਿਟੀ
ਦੇਸ਼ ਦੇ ਗ੍ਰਹਿ ਮੰਤਰੀ ਦਾ ਵੀ ਨਾਮ ਆ ਰਿਹਾ, ਅਮਿਤ ਸ਼ਾਹ ਨੂੰ ਵੀ ਮਾਰਨ ਪੰਜਾਬ ਸਰਕਾਰ ਕਿਸ ਤਰ੍ਹਾਂ ਦਾ ਕਦਮ ਚੱਕ ਰਹੀ ਹੈ?
ਆ ਰਹੇ ਹੈ। ਪੰਜਾਬ ਸਰਕਾਰ ਨੂੰ ਸਖਤ ਤੋਂ ਸਖਤ ਕਦਮ ਚੁੱਕਣਾ ਚਾਹੀਦਾ ਹੈਗਾ ਔਰ ਕਿਉਂਕਿ ਇਹ ਹੁਣ ਪਾਰਟੀਵਾਦੀ ਨਹੀਂ ਰਹੀ ਹੈ, ਨਾ ਆਪ ਹੈ, ਨਾ ਕਾਂਗਰਸ ਹੈ, ਨਾ ਬੀਜੇਪੀ ਹੈ, ਨਾ ਕੁਛ ਹੈ। ਇਹ ਜੋ ਹੈ ਅੱਜ ਦੀ ਸਥਿਤੀ ਜੋ ਹੈ, ਇਹ ਪੰਜਾਬ ਦੀ ਸਥਿਤੀ ਹੈ, ਸਾਰੇ ਦੇਸ਼ ਦੀ ਸਥਿਤੀ ਹੈ, ਜੰਮੂ ਕਸ਼ਮੀਰ ਦੀ ਸਥਿਤੀ ਹੈ ਔਰ ਲਾਅ ਐਂਡ ਆਰਡਰ ਜੋ ਹੁੰਦਾ ਹੈਗਾ, ਉਹ ਸਾਰੇ ਨਾਗਰਿਕਾਂ ਵਾਸਤੇ ਇੱਕ ਹੁੰਦਾ ਹੈ।